ਮੰਦੇ ਦੇ ਚਾਚਾ ਨਾ ਕੱਲ ਦੇ ਦਰਵਾਜ਼ੇ ਨਹੀਂ ਕਰਨਾ ਦੋ ਦਿਨ ਪਹਿਲਾਂ ਉਹ ਖੋਇਆ ਦੋ ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ ਤਿੰਨ ਡੀਐਸਪੀ ਐਸਐਚਓ ਪੱਟੀ ਐਸਐਚਓ ਮੋਰ ਲਿਆੜ ਕੇ ਮੇਰੀਆਂ ਗੱਡੀਆਂ ਦਾ ਉਪਰਾ ਕਰ ਲਿਆ ਪਰਚਾ ਦਵਾ ਠੋਕ ਕੇ ਮੇਰੀਆਂ ਸਭ ਮੇਰੀਆਂ ਗੱਡੀਆਂ ਲੱਗਣ ਕਿੱਥੇ ਦੇਦੇ ਆ ਆ ਗਿਆ ਫੀਰ ਤੋਂ ਆ ਗਿਆ ਜੀ ਨਿਕਲੋ ਪੂਰੇ 4300 ਤੋਂ 1900 ਰੁਪਏ ਦੇਂਦੇ ਆ ਉਹ ਕਿੱਥੇ ਗਿਆ ਕਿਹੜਾ ਜਾਂਦਾ ਹੈ ਕਾਗਜ਼ ਛਣ ਕਰਾ ਪਾਣੇ ਚਲਾ ਦੇਣਾ ਪਾਣੇ ਜਦੋਂ ਪੈਣੇ ਕਾਗਜ਼ ਕਾਗਜ਼ ਇਹਨਾਂ ਇਤਰੇ ਲੈਡ ਵਸਾ ਇਹਨੂੰ ਸਾਡੀਆਂ ਸਾਬ ਸਾਡੀ ਬੇਨਤੀ ਏ ਸਾਨੂੰ ਜੂੰਦਿਆਂ ਨੂੰ ਨਾ ਮਰੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਏ ਮੈਂ ਜੇ ਕਾਲੀ ਦਲ ਦੇ ਨਾਲ ਬਚ ਕੇ ਰੂੰਗਾ ਜਿੱਥੇ ਥੋਕੇ ਪਰਚਾ ਦੇ ਨਾਲ ਮੇਰੇ ਤੇ ਜੋ ਕਰਾਉਣਾ ਏ ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ ਏ ਕਰਾ ਸਕਦੇ ਜੇ ਪਰ ਅੱਤਕਾਣੀ ਦਿਓ ਦੇਣਾ ਆੜੀਓ ਸਾਹਿਬ ਜ਼ਿੰਮੇਵਾਰ ਹੋਊਗਾ ਪਹਿਲੋ ਰਾਜੀਤ ਭੁੱਲਣ ਸਰਵਸੇਗ ਤੋਨ ਜਿੱਥੇ ਜੋਰ ਲੌੜੇ ਲਾਲਾ ਮੈਂ ਇਤਰਾ ਰਹਿਣਾ ਮੈਂ ਵਿਰਸੇ ਬਲਟੋਏ ਦੇ ਨਾਲ ਹੀ ਉਹਦੇ ਨਾਲ ਰਹਿਣਾ ਜਿੱਥੇ ਜੋਰ ਲੌੜੇ ਲਾਲਾ ਪਰਾਰੀਓ ਸਾਹਿਬ ਇੱਕ ਮਿੰਟ ਅੱਜ ਦੀ ਤਰੀਕ ਤੇ ਜੇ ਮੈਂ ਕੁਛ ਖਾ ਕੇ ਮਰ ਗਿਆ ਉਹਦਾ ਜ਼ਿੰਮੇਵਾਰ ਤੂੰ ਹੀ ਹੋਊ ਜ਼ਿੰਮੇਵਾਰ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਜਵਾਬ ਉਹ ਮੇਰੀਆਂ ਕੱਦੀਆਂ ਕਾਤੋਂ ਢੱਕ ਰਿਆ ਮੇਰੀਆਂ ਕਾਤੋਂ ਢੱਕ ਦਿਆ ਨਹੀਂ ਨਹੀਂ ਕੱਦੀਆਂ ਆਟੋ बीएसपी ਤਿੰਨ ਬਦਲ ਜਾਗੇ ਮੰਜੀਰ ਦੁਨੀਆ ਦੇਖਿਆ ਕਰੀ ਜਾਣਾ ਜਦੋਂ ਇਹ ਹੱਥੋਂ ਦੱਸੋ ਕਿਵੇਂ ਦੇਖਿਆ ਕਰਨਾ ਛੋਟਾ ਮਰ ਲਾ ਕੇ ਮਰੂਗਾ ਮੈਂ ਬਲੈਕ ਕਦੀ ਵੀ ਰੇਣਾ ਕਦੀ ਮਾ ਕਰਦਾ ਜੇ ਮੈਂ ਰੋਡ ਦਾ ਕੰਮ ਨਹੀਂ ਕਰ ਦਿੰਦੇ ਮੈਂ ਕੰਮ ਨਹੀਂ ਕਰ ਸਕਦਾ ਮੈਂ ਕੋਲ ਖਾ ਕੇ ਮਰੂ ਮੈਂ ਕੁਝ ਨਹੀਂ ਕਰ ਨਾਲ ਮੇਰਾ ਨਾਮ ਮੰਜੀਰ ਕਟਾ ਖੇਮ ਕਰਨੀਆਂ ਤੇ ਮੰਜੀਰ ਮਤਲਬ ਜਿਹੜੀ ਤੇਰੀ ਗੱਲ ਰੋਕੀ ਆਉਂਦਾ ਉਹ ਮੇਰੇ ਕੰਮ ਨਾ ਲਾਈਆ ਇੱਧਰ ਮੈਂ ਨਹੀਂ ਬਣਿਆ ਹੋਰ ਮੇਰੇ ਪਿੱਛੇ ਨਹੀਂ ਗੱਲ ਲੰਦਦੇ ਕੀ ਕਰੀਏ ਜਿਹੜਾ ਉਹ ਲੌਂਡਾ ਠੇਕਦਾਰ ਉਹ ਜਿੰਨ ਕੰਮ ਕਰਦਾ ਤੇ ਕੇ ਦਾ ਤੇ ਪੱਲੇ ਨਹੀਂ ਆਉਂਦੇ ਵੀ ਇਹਨੇ ਮਲਾਇਮ ਨੂੰ ਲਾਉਣ ਦਿੰਦੇ ਉਹ ਹੀ ਨਹੀਂ ਲਾਉਣ ਦਿੰਦੇ ਵੀਡੀਓ ਕਾ ਲਾਉਣ ਦੇ ਵੀਡੀਓ ਸਾਹ ਤੇ ਤੂੰ ਹੀ ਨਹੀਂ ਲਾਉਣ ਦਿੰਦਾ ਕਦੀ ਆਡੀਓ ਨਹੀਂ ਲੱਗ ਲੈ ਕਦੀ ਕੋ ਕੁੜੀ ਜਵਾ 2000 ਰੁਪਿਆ ਮੈਂਦਾ 5000 ਰੁਪਿਆ ਬਾਜਾ 5000 ਰੁਪਿਆ ਠੋਕ ਮੇਰਾ ਨਾਲ ਬਨਾਲ ਗਰਾਉ ਮੇਰੇ ਠੋਕਣਾ ਛੱਤਨ ਮਾਰ ਲੈ ਮੈਨੂੰ ਇੱਥੇ ਛੁਰਕੀ ਨਾਲ ਮਾਰੋ ਹਵਾ ਲਾਟ ਦੇਣਾ ਮੈਨੂੰ ਠੋਕ ਕੇ ਦੋ ਪਰਚਾ ਮੇਰੇ ਤੇ ਪਾਉਣਾ ਨਾ ਨਾ ਜਰ ਦਾ ਕਾਲਾ ਜੀ ਕਿੰਨਾ ਕਰ ਜਲੂਣਾ ਜੇ ਕਰਨਾ ਪਰ ਸਰਕਾਰਾਂ ਤੋਂ ਮੈਂ ਡਰਨ ਵਾਲੀ ਨਹੀਂ ਐ ਮੈਂ ਆਰਦਾ ਪਰਚਾ ਕਰਾਉਣਾ ਮੈਨੂੰ ਮਜ਼ੂਰ ਜੇ ਮੈਨੂੰ ਮਾਤ ਮਜ਼ੂਰ ਜੇ ਆ ਰਾਜਾ ਮੇਰੀ ਇੱਕ ਆਪ ਚੋੜ ਕੇ ਬੇਨਤੀ ਹੂੰ ਤੈਨੂੰ ਮੈਂ ਦੱਸਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਓ ਮਨਜੀਤ ਸਿੰਘ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਫਿੰਗਰ ਤੋਂ ਨਾ ਬਾਤ ਇਹ ਸਰਪਰਚਾ ਦੋ ਖੇਤਰ ਮਾਰਾ ਸਿਰ ਤੇ ਮੇਰੇ ਮਾਰੋ ਜੈ ਨਜ਼ਰ ਹੀ ਕਰਨਾ ਇਹ ਮਾਰੋ ਕਿ ਇਹ ਬਣਾਇਆ ਦੋ ਮੈਨੂੰ ਰੋਟੀ ਵੀ ਖਵਾ ਦੇ ਦੇ ਪਾਦੇ ਨੇ ਕਿਤੇ ਉਹਨੇ ਦਿੱਤੀ ਉਹਨਾਂ ਦਾ ਘਰ ਆਦੇ ਪਤਾ ਜ਼ੋਰ ਦੀ ਪਾਦੇ ਰੱਖਦੇ ਜੇ ਅੱਗੇ ਕਿਸੜੇ ਬੈਹਾਂ ਸਿਰੋਂ ਮੈਨੂੰ ਰੋਟੀ ਚਰਦੀ ਹੈ ਦੱਸੋ ਤੁਹਾਨੂੰ ਡਾਂਟ ਕਾਣਾ ਦਾ ਇਹਦਾ ਚੱਲ ਜਾਓ ਵੀਡੀਓ ਸਾਹਿਬ ਅੱਗੇ ਕਦੀ ਤੁਸੀਂ ਇੱਧਰ ਆਏ ਸੀ ਦੱਸੋ ਕਦੀ 15 ਸਾਲਾਂ ਦਾ ਡੀਡੀਓ ਡੀਡੀਓ ਇੱਧਰ ਆਇਆ ਹੋਵੇ ਐਰੀਆ ਜੇ ਕਾਗਜ਼ ਰੇ 4300 ਰੁਪਿਆ ਰੇਟ ਆ ਬਾਕੀ ਕਿੱਥੇ ਆ 1900 ਰੁਪਿਆ ਦੇਂਦੇ ਉਹ ਵੀ ਨਹੀਂ ਮੇਰੇ ਗੱਡੀਆਂ ਦੇ ਲੱਗ ਨਹੀਂ ਦਿੰਦੇ ਮੈਂ ਕਿੱਧਰ ਜਾਵਾਂ ਮਾਛੀ ਮਰਨਾ ਏ ਦਾ ਗੱਡੀਆਂ ਗੱਡੀਆਂ ਕੀ ਗੱਲ ਕੀ ਹੋਈ ਗੱਲ ਮੇਰੇ ਸਰਕਾਰਾਂ ਨਾਲ ਮੈਂ ਵਕੂਆ ਸਾਹੋਂ ਨਾਲ ਤੇ ਉਹ ਕਰ ਲੈ ਗੱਡੀਆਂ ਜਾਣਗੇ ਨਾ ਦਪਾਣਾ ਸਾਹਮਣੇ ਜੇ ਇਹ ਮੇਰੇ ਤੇ ਪਰਚਾ ਵੀ ਠੋਕ ਕੇ ਦੇ ਸਕਦੇ ਜੇ ਹਾਂ ਦੋ ਮਿੰਟ ਮਰਵਾ ਨਹੀਂ ਸਕਦੇ ਜੀ ਤਾਂ ਕੁਝ ਕਰ ਸਕਦੇ ਜੇ ਸਾਡੀਆਂ ਗੱਡੀਆਂ ਨਹੀਂ ਇਹ ਦੋ ਮਿੰਟ ਵੇਟ ਤਾਂ ਕਰ ਲੈ ਬੰਦਾ ਪਰ ਇਤਰਾ ਨਹੀਂ ਹੋਣਾ ਮੈਂ ਮਰਨਾ ਮੈਨੂੰ ਮਜੂਰ ਆ ਮੈਂ ਆਪਦੇ ਬੱਚੇ ਪਾੜਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਮੰਤ ਜੇ ਸਾਨੂੰ ਨਾਂ ਤਾਉ ਗਰੀਬਾਂ ਆ ਜਾਂਦੀਆਂ ਰਹਿੰਦੀਆਂ ਇੱਕ ਮਿੰਟ ਮੇਰੀ ਬੇਨਤੀ ਸੁਣਾਓ ਇੱਕ ਮਿੰਟ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ ਪਹਿਲਾਂ ਮੇਰੇ ਤੇ ਨਜਾਇਜ਼ ਉਹ ਪਰਚਾ ਕੀਤਾ ਜੇ ਹੁਣ ਇਹ ਗੱਡੀਆਂ ਚਲਾਈਆਂ ਇਹ ਨਹੀਂ ਆਂਦੇ ਆ ਆਰਟੀਓ ਸਾਹਿਬ ਆਇਆ ਆ ਆਰਟੀਓ ਸਾਹਿਬ ਜੇ ਹੱਥ ਜੋੜ ਕੇ ਭਗਵੰਤਾਨ ਨੂੰ ਬੇਨਤੀ ਆ ਕੇ ਨਹੀਂ ਆਇਆ ਜੇ ਦੇ ਸਾਨੂੰ ਬਚਾਉਣਾ ਜੇ ਕਿਹੜਾ ਆਂਦਾ ਆਮਦੀ ਸਰਕਾਰ ਆ ਕਿੱਥੇ ਆਂਦਾ ਆਮਦੀ ਸਰਕਾਰ ਆ ਬੇਨਤੀ ਸਰਕਾਰ ਸੁਣੋ ਜਾਂ ਬੇਨਤੀ ਗੱਲ ਜੇ ਜਾਂ ਹੀ ਕੋਈ ਖਾ ਕੇ ਮਰ ਜਣਾ ਜੇ ਤੇ ਜਾਂ ਸਾਡੀਆਂ ਗੱਡੀਆਂ ਜੇ 43 ਜੇ ਆਂਦੇ ਨਾ ਕਾਗਜ਼ ਪੂਰੇ ਆ ਸਾਨੂੰ 4300 ਰੁਪਏ ਰੇਟ ਦੇਓ ਗੱਡੀਆਂ ਦਾ ਅਸੀਂ ਸਾਰੇ ਕਾਗਜ਼ ਪੂਰੇ ਕਰ ਲੈਨੇ ਆ ਦੱਸੋ ਇਹ ਕਿਹੜਾ ਕੋਈ ਕੰਮ ਹੈ ਕੋਈ ਚੰਗੇ ਭਰਾਵਾਂ ਬੇਦਾ ਕਰਕੇ ਕਰ ਕਰ ਰਹਿ ਤਾਂ ਸਰਕਾਰ ਨੇ ਜਾਂ ਸਾਨੂੰ ਮਾਰੋ ਸਾਨੂੰ ਅਹੀ ਗੱਡੀ ਥਲੇ ਆਉਣ ਲੱਗੇ ਆ ਉਹ ਅੱਗੀ ਆ ਇਹ ਰਾਜ ਸੁਖਵਿੰਦਰ ਆ ਲੈ ਜੋ ਆ ਲੈ ਸਾਡੇ ਮਾਰੋ ਗੋਲੀ ਹੱਥ ਪਹਿਲੋ ਪਹਿਲੋ ਸਾਡੇ ਪਰਚਾ ਨਹੀਂ ਆ ਗਿਆ ਉਹ ਤਾਂ ਥੋੜਾ ਗੱਡੀਆਂ ਚਲਾਈਆਂ ਥੋੜਾ ਜਾਣ ਕੇ ਆ ਗਏ ਸਾਬ ਇਹ ਵਿਆਹ ਬੰਦ ਕਰਤੀ ਕਿ ਵਿਆਹ ਕਰਤੀ ਗੱਡੀ ਖੋਣੋ 100 ਰੁਪਏ ਮਾਈ ਗੱਡੀ ਲਾਈ 100 ਲਾਈ ਦਿੱਤੀ ਸਾਨੂੰ ਮਾਰ ਦੋ ਪਰ ਕਾਹ ਹੁੰਦਾ ਕੀ ਕਰੀਏ ਕਿ ਕਿੱਧਰ ਜਾਈਏ ਮਾਰ ਦਿੱਤੀ ਆ ਪਹਿਨੋਂ ਨਹੀਂ ਪਰਚਾ ਸੜੀ ਦਿਵਾ ਦਿੱਤੇ ਆ ਆਟੋ ਹੋਇਆ ਪੱਲ ਘਟ ਹੋਇਆ ਅੱਜ ਤੱਕ 10 ਸਾਲ ਹੋ ਗਏ ਆਟੋ ਵੜਿਆ ਤੇ ਜਿਹੰਦਰੇ ਕਾਗਜ਼ਪੁਰੇ 4300 ਰੁਪਏ ਤੇ ਟੇੜੇ ਨਾਲ ਸੂਮਾ ਦਾ ਤੇ ਦਵਾਉ 200 ਰੁਪਏ ਦੇਣ ਦੇ ਮੇਰੀਆਂ ਗੱਡੀਆਂ ਟੱਕੀਆਂ ਪਰਸੋ ਚਾਰ ਗੱਡੀਆਂ ਲਿਆਣ ਕੇ ਡੀਐਸਪੀ ਐਸਐਚਓ ਲਾਇਆ ਐਸਐਚਓ ਮੋਰ ਮੈਂ ਕੋਈ ਖਾ ਕੇ ਮਰੂਗਾ ਮੈਂ ਮਰਦੇ ਨਾ ਹਲੋਆ ਅੱਜ ਤੋਂ ਬਾਅਦ ਮੈਂ ਰਿਕਸਾਨਾ ਦਾ ਕੁਝ ਖਾ ਕੇ ਮਰੂਗਾ ਚੌਥੀ ਵੀਡੀਓ ਮੇਰੀਆਂ ਗੱਡੀਆਂ ਆ ਵੇਖੋ ਪਹਿਲਾਂ ਆ ਬੋਰ ਕਰਦੀ ਆ ਮੈਨੂੰ ਇੱਕ ਕਰਦਾ ਜਵਾਬ ਦੋ ਇੱਥੇ ਲੋਕਲ ਗੱਡੀਆਂ ਦੀ ਕੀ ਦੇ ਕਾਰੋ ਜਿਹੜਾ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਦਾ ਇਹੋ ਜਿਹੇ ਮਾਮਲੇ ਲੈਣ ਬਿੜੇ ਗਰਕ ਕਰਤਾ ਜੇ ਇੱਕ ਮੇਰੀ ਗੱਲ ਨੋਟ ਕਰ ਲੈ ਜੇ ਤੂੰ ਭਗਵੰਤ ਮਾਨ ਪੱਟੀ ਹਲਕਾ ਖੇਮ ਕਰੀ ਵਾਲੇ ਦੇ ਹਾਲ ਕੀ ਆ ਉਹ ਦਰ ਜੀ ਸਰਕਾਰਾਂ ਆ ਮਰੀਆ ਆ ਪਾ ਪਰਾ ਸਰਕਾਰ ਦਾ ਉਹ ਕਿਹੜੇ ਬੱਦ ਬਾਰ ਸਰਕਾਰਾਂ ਦੇ ਫਿਰ ਸਰਕਾਰਾਂ ਐਤਮਾਈ ਕਿਤੇ ਵੀਡੀਓ ਵੀਡੀਓ ਪਰ ਕੇ ਵੀ ਹੁੰਦਾ ਸੋਮਾ ਪੱਟੀ ਜਾਂਦਾ ਸਟੇਸ਼ਨ ਜਿਹੜਾ ਗੈਸ ਪੂਰੇ ਚੋਰ ਕਰੇ ਕਾਰਜ ਦੱਸੋ ਰੋਟੀ ਵੀ ਪੂਰੀ ਨਹੀਂ ਦੀ ਕੌਣ ਕਰੂਗਾ 4500 ਰੁਪਏ ਰੇਟ ਹੈ ਨਾ 1900 ਰੁਪਏ ਦੇਣ ਦੇ ਇਹ ਕਿਰੇ ਸੌਟ ਦੇ ਦਿਆ ਤੇ ਕੇਦਾਰ ਸਾਨੂੰ ਨਹੀਂ ਪਤਾ ਕਿਨਾ ਨਾ ਤੁਹਾਨੂੰ ਕਿ ਸਰਕਾਰ ਨਾਲ ਨਾ ਤੁਹਾਨੂੰ ਠੇਕੇਦਾਰ ਨਾਲ ਅਸੀਂ ਰੋਟੀਆਂ ਖਾਣੇ ਆਂ ਰਾਹੇ ਕਿਤੋਂ ਖਾਣੇ ਕੋਣ 1900 ਰੁਪਏ ਦੇ ਠੇਕੇਦਾਰ ਦੇ ਪੱਤੀਆਂ ਸਰਕਾਰ ਦੀ 15 ਸਾਲ ਹੋ ਗਏ ਨਹੀਂ ਆਡੀਓ ਆਡੀਓ ਵੇਖਿਆ ਤੇ ਪੱਤੀਆਂ ਵੇਖਿਆ ਜਿਹੜੇ ਰਾਮ ਕਰਦੇ ਮੈਨੂੰ ਇੱਕ ਗੱਲ ਦੱਸੋ ਜੇ ਮੰਨਣਾ ਕੱਲ ਦੇ ਦਰ ਮੈਂ ਹੋਣਾ ਕੱਲ ਤੋਂ 2 ਦਿਨ ਪਹਿਲੋ ਉਹ ਖਰੋਇਆ ਉਹ ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ ਤੇ ਨੀ ਡੀਏ